ਤੁਸੀਂ ਦੇਖ ਰਹੇ ਹੋ Pukaar TV ਤੇ ਅੱਜ ਖੜੇ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ ਤੇ ਦਰੰਗਲਾ ਬਲਾਕ ਵਿੱਚ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸੀਨੀਅਰ ਸੈਕੰਡਰੀ ਸਕੂਲ ਤੇ ਅੱਜ ਸਾਡੇ ਕੋਲ ਅ, ਧਾਰੀਵਾਲ ਤੋਂ ਇੱਕ ਟੀਮ ਪਹੁੰਚੀ ਆ ਔਰ ਇਹਨਾਂ ਕੋਲ ਜਾਣਕਾਰੀ ਲੈਂਦੇ ਆ ਕਿ ਸਭ ਕੀ ਮਕਸਦ ਹੀ ਅੱਜ ਦੇ ਦਿਨ ਨੂੰ ਲੈ ਕੇ ਔਰ ਕਿਉਂ ਪਹੁੰਚੇ ਇੱਥੇ।
ਦੇਖੋ, ਸਾਡੇ ਆਉਣ ਦਾ ਮਤਲਬ ਇਹ ਆ ਕਿ ਡਾਕਟਰ ਅਲਾਮਾ ਇਕਬਾਲ ਜਿਹੜਾ, ਉਹਦੇ ਲਫ਼ਜ਼ ਨੇ ਕਿ "ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ, ਇਹ ਗੁਲਿਸਤਾਂ ਹਮਾਰਾ।" ਜਾਂ ਇਹਨੂੰ ਹਿੰਦੁਸਤਾਨ ਨੂੰ ਸੋਨੇ ਦੀ ਚਿੜੀ ਜਾਂ ਜੋ ਵੀ ਕੁਛ ਕਹਿ ਲਓ, ਇਹ ਕਿਹਾ ਜਾਂਦਾ ਸੀ। ਅਤੇ ਪੰਜਾਬ ਜਿਹੜਾ ਇਹਦੇ ਵਿੱਚੋਂ ਟਾਪ ਉਹ ਟਾਪ ਸੀ, ਜਿੱਦਾਂ ਕਿ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਨਹੀਂ ਸਈਓ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸਈਓ। ਪਰ ਇਸ ਵੇਲੇ ਜਿਹੜੀ ਮੌਜੂਦਾ ਪੰਜਾਬ ਦੀ ਹਾਲਤ ਆ, ਉਹ ਕੁਛ ਤਾਂ ਨਸ਼ਿਆਂ ਨਾਲ ਡਿੱਗੀ ਪਈ ਆ, ਕੁਛ ਬੇਰੁਜ਼ਗਾਰੀ ਜਿਹੜੀ ਆ ਉਹਦੇ ਨਾਲ ਡੁੱਬੀ ਪਈ ਆ, ਕੁਛ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਆ ਪਰ ਉਹ ਅਫੋਰਡ ਨਹੀਂ ਕਰ ਸਕਦੇ ਇਕਨਾਮੀਕਲੀ ਜਾਂ ਆਰਥਿਕ ਤੌਰ 'ਤੇ ਉਹਨਾਂ ਦੀ ਸਥਿਤੀ ਨਹੀਂ ਆ। ਪਰ ਫੇਰ ਵੀ ਜਦੋਂ ਵੀ ਕਿਸੇ 'ਤੇ ਭੀੜ ਆਉਂਦੀ ਆ ਤੇ ਪਰਮਾਤਮਾ ਕੋਈ ਨਾ ਕੋਈ ਇੱਕ ਦੇਵਤਾ ਜਾਂ ਕੋਈ ਇੱਕ ਸਿਆਣਾ ਬੰਦਾ ਉਸ ਇਲਾਕੇ ਵਿੱਚ ਭੇਜਦਾ ਵਾ, ਜਿਹੜਾ ਕਿ ਉਸ ਚੀਜ਼ ਦੇ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਅਤੇ ਸਹੀ ਰਾਹ 'ਤੇ ਤੋਰਨ ਦੀ ਕੋਸ਼ਿਸ਼ ਕਰਦਾ। ਇਸੇ ਤਰ੍ਹਾਂ ਹੀ ਸਾਡੇ ਕੋਲ ਇੱਕ ਇੰਗਲੈਂਡ ਦੀ ਸੰਸਥਾ ਵਾ, EDUCATE PUNJAB PROJECT, Punjab ਨੂੰ ਪੜ੍ਹਾਉਣ ਦਾ ਪ੍ਰੋਜੈਕਟ, ਜਿਹਦੇ ਕਿ ਹੈੱਡ ਇਸ ਵੇਲੇ ਸਰਦਾਰ ਜਸਵਿੰਦਰ ਸਿੰਘ ਖਾਲਸਾ ਨੇ, ਜਿਹੜੇ ਇੰਗਲੈਂਡ 'ਚ ਰਹਿੰਦੇ ਆ। ਉਹ ਸਾਡੇ ਕੋਲ ਤਕਰੀਬਨ ਹਰ ਮਹੀਨੇ ਵਿਜ਼ਿਟ ਕਰਦੇ ਆ। ਅਸੀਂ ਉਹਨਾਂ ਨੂੰ ਸਕੂਲਾਂ ਕਾਲਜਾਂ 'ਚ ਲੈ ਕੇ ਜਾਂਦੇ ਹਾਂ। ਜਿਹੜੇ ਵੀ ਲੋੜਵੰਦ ਬੱਚੇ ਪੜ੍ਹਨ ਵਾਲੇ ਨੇ, ਉਹਨਾਂ ਦਾ ਅਸੀਂ ਡਾਟਾ ਲੈਂਦੇ ਹਾਂ। ਫਿਰ ਉਹਨਾਂ ਦੇ ਘਰ ਜਾ ਕੇ ਅਤੇ ਅਸੀਂ ਉਹਨਾਂ ਦੇ ਘਰ ਦੀ ਸਥਿਤੀ ਕੀ ਆ, ਉਹਦੀਆਂ ਫੋਟੋਆਂ ਖਿੱਚ ਕੇ ਪਾਉਂਦੇ ਹਾਂ। ਜਿਹੜੇ ਸਕੂਲ ਦੇ ਮੈਡਮ, ਪ੍ਰਿੰਸੀਪਲ, ਜੋ ਕੁਛ ਵੀ ਨੇ, ਉਹਨਾਂ ਕੋਲ ਜਾਂਦੇ ਹਾਂ, ਰਿਕੁਐਸਟ ਕਰਦੇ ਹਾਂ। ਉਹ ਸਾਡੇ ਵਾਸਤੇ ਗੈਦਰਿੰਗ ਦਾ ਇੰਤਜ਼ਾਮ ਕਰ ਦਿੰਦੇ ਆ। ਅਸੀਂ ਉੱਥੇ ਭਾਸ਼ਣ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜੇ ਬੱਚੇ ਸਾਡੇ ਉਸ ਫਰੇਮ ਦੇ ਵਿੱਚ ਫਿੱਟ ਹੁੰਦੇ ਨੇ ਜਾਂ ਜਿਹੜੇ ਉਸ ਕੰਮ 'ਚ ਆ ਜਾਂਦੇ ਆ, ਉਹਨਾਂ ਦੇ ਘਰਾਂ ਦਾ ਜਾ ਕੇ ਅਸੀਂ ਸਰਵੇ ਕਰਦੇ ਹਾਂ। ਕਾਗਜ਼ ਪੂਰੇ ਕਰਾਉਣ ਤੋਂ ਬਾਅਦ ਅਸੀਂ ਉਹ ਕਾਗਜ਼ ਜਿਹੜੇ ਵਾਇਆ ਲੁਧਿਆਣਾ ਇੰਗਲੈਂਡ ਭੇਜ ਦਿੰਦੇ ਹਾਂ। ਉੱਥੋਂ ਉਹਨਾਂ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਆ ਜਾਂਦੀਆਂ ਅਤੇ ਉਹ ਬੱਚੇ ਪੜ੍ਹਦੇ ਆ। ਜਿੱਥੋਂ ਤੱਕ ਮੇਰਾ ਆਈਡੀਆ ਜਾਂ ਜਦੋਂ ਦਾ ਮੈਂ ਇਸ ਸੰਸਥਾ ਨਾਲ ਜੁੜਿਆ ਜਾਂ ਬਾਕੀ ਸੰਸਥਾ ਨਾਲ ਜੁੜਨ ਕਾਰਨ, ਇਹਦੇ ਵਿੱਚੋਂ ਕਈ ਇਹੋ ਜਿਹੇ ਬੱਚੇ ਆ ਜਿਨ੍ਹਾਂ ਪੀ ਐਚ ਡੀ ਕੀਤੀ ਹੈ ਅਤੇ ਇੱਥੇ ਪ੍ਰਿੰਸੀਪਲ ਲੱਗੇ, ਜਿਨ੍ਹਾਂ 'ਚ ਇੱਕ ਮੈਡਮ ਰਜਿੰਦਰ ਵੀ ਆ, ਜਿਹੜੀ ਕਿ ਧੁੱਪ ਸੜੀ ਦੀ ਰਹਿਣ ਵਾਲੀ ਆ। ਉਸ ਤੋਂ ਬਾਅਦ ਇਸ ਸਕੀਮ ਦੇ ਵਿੱਚ ਦਮ ਇੰਨਾ ਵਾ ਕਿ ਜਿਹੜੇ ਬੱਚੇ ਪੜ੍ਹ ਕੇ ਪੀ ਐਚ ਡੀ ਕਰਕੇ ਬਾਹਰ ਚਲ ਜਾਂਦੇ ਆ ਜਾਂ ਡਾਕਟਰੇਟ ਦੂਜੀ ਐਮ ਬੀ ਬੀ ਐਸ ਜਾਂ ਐਮ ਡੀ ਐਮ ਐਸ ਕਰਕੇ ਚਲ ਜਾਂਦੇ ਆ, ਉਹ ਉਹਨਾਂ ਦੀ ਸ਼ਾਦੀ ਵੀ ਕਰਵਾ ਦਿੰਦੇ ਆ, ਇੱਥੇ ਸ਼ਾਦੀ ਕਰਾ ਕੇ ਉੱਥੇ ਲਿਜਾਂਦੇ ਆ। ਫਿਰ ਖੁਸ਼ੀ ਦੀ ਗੱਲ ਇਹ ਆ ਕਿ ਉਹ ਜਿਹੜੇ ਅਡਾਪਟਡ ਬੱਚੇ ਸਨ ਅਤੇ ਸ਼ਾਦੀ ਕਰਾ ਕੇ ਉੱਥੇ ਚਲ ਗਏ, ਉਹ ਅੱਗੇ ਵੀਹਾਂ ਵੀਹਾਂ ਪੰਜੀਆਂ ਪੰਜੀਆਂ, ਇੱਥੋਂ ਤੱਕ ਕਿ ਪੰਜਾਹਾਂ ਬੱਚਿਆਂ ਦੀ ਫੀਸ ਹਰ ਮਹੀਨੇ ਉਹਨਾਂ ਕੋਲ ਜਮ੍ਹਾਂ ਕਰਾ ਦਿੰਦੇ ਆ। ਅਤੇ ਉਹ ਫਿਰ ਆਣ ਕੇ ਇੱਥੇ ਕਹਿੰਦੇ ਆ ਵੀ ਭਰਾ ਪੈਸਾ ਬੜਾ ਜੇ, ਜਿੰਨਾ ਪੜ੍ਹਨਾ ਪੜ੍ਹ ਲਓ। ਹੁਣ ਅਸੀਂ ਕਈ ਤਾਂ ਐਲ ਐਲ ਐਮ ਦੀ ਵੀ ਫੀਸਾਂ ਦੇ ਰਹੇ ਹਾਂ, ਪੀ ਐਚ ਡੀਆਂ ਵੀ ਦੇ ਰਹੇ ਹਾਂ। ਅਤੇ ਸਾਡੀ ਇਹ ਇਲਾਕੇ ਅੱਗੇ ਜਾਂ ਮੈਡਮਾਂ ਜਿਹੜੀਆਂ ਪ੍ਰਿੰਸੀਪਲ ਨੇ ਜਾਂ ਸਰ ਨੇ ਪ੍ਰਿੰਸੀਪਲ ਦੇ, ਜਿੰਨੇ ਪ੍ਰਿੰਸੀਪਲ ਸਾਹਿਬਾਨ ਜੋ ਵੀ ਆ, ਉਹਨਾਂ ਅੱਗੇ ਰਿਕੁਐਸਟ ਹੈ ਕਿ ਜੈਨੂਅਨ ਬੱਚੇ ਜਿਹੜੇ ਪੜ੍ਹਾਈ ਵਾਲੇ ਆ ਉਹ ਪੜ੍ਹਾਈ ਤੋਂ ਰਹਿ ਨਾ ਜਾਣ, ਕਿਉਂਕਿ ਜ਼ਿੰਦਗੀ ਇੱਕ ਹੀ ਵਾਰ ਆਉਣੀ ਹੈ, ਦੁਬਾਰਾ ਨਹੀਂ ਆਉਣੀ, ਤਾਂ ਕਿ ਕੋਈ ਪਛਤਾਵਾ ਨਾ ਰਹੇ। ਅਤੇ ਮੈਂ ਉਹ ਸੰਸਥਾ ਦਾ ਅੱਜ ਪਾਰਟੀਕੁਲਰਲੀ ਜਿਹੜਾ ਸਾਨੂੰ ਸਹਿਯੋਗ ਮਿਲਿਆ, ਮੈਡਮ ਨਾਂ ਕੀ?
ਹਾਂਜੀ, ਸਿਮਰਜੀਤ ਕੌਰ।
ਮੈਡਮ ਸਿਮਰਜੀਤ ਹੁਣਾਂ ਕੋਲ, ਇਹ ਜਗ੍ਹਾ ਵੀ ਬੜੀ ਪਵਿੱਤਰ ਆ, ਬਾਬਾ ਸ੍ਰੀ ਚੰਦ ਦਾ ਮਹਾਰਾਜ ਜੀ ਦਾ ਇਹ ਸਕੂਲ ਵਾ, ਇੱਥੇ ਉਹ ਚਰਨ ਛੋਹ ਧਰਤੀ ਆ। ਬਾਬਾ ਨਾਨਕ ਵੀ ਸਾਨੂੰ ਯਾਦ ਆ ਗਿਆ, ਗੁਰੂ ਸਾਹਿਬਾਨ ਵੀ ਸਾਰੇ ਯਾਦ ਆ ਗਏ ਆ, ਅਤੇ ਇਹਨਾਂ ਸਾਡਾ ਬਹੁਤ ਸਤਿਕਾਰ ਕੀਤਾ। ਅੱਜ ਅਸੀਂ ਸਿੱਖੀ ਨਾਲ ਬੱਚਿਆਂ ਨੂੰ ਜੋੜਨ ਵਾਸਤੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ ਕੁਛ ਚਾਰ ਸੌ ਸਵਾਲਾਂ ਦੀ ਇੱਕ ਕਿਤਾਬ ਆ, ਜਿਹੜੀ ਹਰ ਸਕੂਲਾਂ 'ਚ ਅਸੀਂ ਵੰਡੀ ਆ, ਅਤੇ ਉਹਦਾ ਅੱਜ ਇੱਥੇ ਅਸੀਂ ਟੈਸਟ ਲੈਣ ਆਏ ਸੀ, ਜਿਹਦੇ ਵਿੱਚ ਚੌਦਾਂ ਸਵਾਲ ਸੀ, ਦੋ ਕਿਸਮ ਦੇ ਪੇਪਰ ਸੀ, ਉਹ ਅਸੀਂ ਲਏ ਆ। ਅਤੇ ਇਸ ਤੋਂ ਬਾਅਦ ਜਿਹੜੇ ਬੱਚੇ ਚੰਗੇ ਨੰਬਰਾਂ 'ਚ ਆਉਂਦੇ ਆ, ਉਹ ਸਾਰੇ ਡਿਸਟ੍ਰਿਕਟ ਦੇ ਬੱਚੇ ਇਕੱਠੇ ਕਰਕੇ ਫਿਰ ਉਹਨਾਂ ਦਾ ਅਸੀਂ ਇੱਕ ਅੱਗੇ ਕੰਬਾਈਨ ਟੈਸਟ ਲਾਵਾਂਗੇ। ਜਿਹੜੇ ਉਹਦੇ 'ਚੋਂ ਪਾਸ ਆਊਟ ਹੋਣਗੇ, ਜਿਹੜਾ ਫਸਟ ਆਊਗਾ ਉਹਨੂੰ ਲੱਖ ਰੁਪਈਆ ਮਿਲੂਗਾ, ਜਿਹੜਾ ਉਸ ਤੋਂ ਬਾਅਦ ਅੱਗੇ ਆਊਗਾ ਉਹਨੂੰ ਪਝੱਤਰ ਹਜ਼ਾਰ ਦੀ ਕੋਈ ਚੀਜ਼ ਮਿਲੇਗੀ, ਉਸ ਤੋਂ ਬਾਅਦ ਪੰਜਾਹ ਦੀ, ਪੈਂਦਿਆਂ ਪੈਂਦਿਆਂ ਆਖਰ ਤੱਕ ਲੈਪਟਾਪ ਸਕੂ ਜਾਂ ਸਾਈਕਲ ਜਾਂ ਯੇ ਵੋ ਸਭ ਕੁਛ ਮਿਲੇਗਾ। ਇਹ ਇੱਕ ਸਿੰਘ ਸਾਹਿਬ ਦਾ ਬੜਾ ਵੱਡਾ ਇਨਸੈਂਟਿਵ ਆ। ਉਹਨਾਂ ਨੂੰ ਇਨਸੈਂਟਿਵ ਇਹ ਜਿਹੜਾ ਮਿਲਿਆ ਸੀ, ਇਹ ਮਿਲਿਆ ਸੀ ਬਾਬਾ ਜਸਬੀਰ ਸਿੰਘ ਜੀ ਖੰਨੇ ਵਾਲਿਆਂ ਤੋਂ, ਉਹਨਾਂ ਸੇਵਾ ਲਾਈ ਸੀ ਅਤੇ ਇਹ ਸੇਵਾ ਸੰਗਤ ਦੀ ਕਿਰਪਾ ਨਾਲ ਜਾਂ ਉਸ ਮਾਲਕ ਦੀ ਬਲੈਸਿੰਗ ਦੇ ਨਾਲ ਜਾਂ ਉਹਨਾਂ ਦੀ ਕਿਰਪਾ ਨਾਲ ਬੜੀ ਵਧੀਆ ਚੱਲ ਰਹੀ ਆ। ਤੁਸੀਂ ਇੱਥੇ ਆਏ, ਸਾਨੂੰ ਕਵਰ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਅੱਜ ਕਿੰਨੇ ਬੱਚਿਆਂ ਨੇ ਤੁਹਾਡੇ ਸਕੂਲ ਦੇ ਟੈਸਟ ਦਿੱਤੇ ਤੇ ਕਿੰਨੇ ਬੱਚੇ ਜਿਹੜੇ ਨੇ ਅ, ਜਿਹੜੇ ਗਾਂਹ ਅਗਲੇ ਪੀਰੀਅਡ ਵਿੱਚ ਜਾ ਰਹੇ ਨੇ?
ਹਾਂਜੀ, ਅੱਜ ਸਾਡੇ ਸਕੂਲ ਦੇ ਵਿੱਚ ਪੰਜਾਬ ਐਜੂਕੇਟ ਪ੍ਰੋਜੈਕਟ ਵੱਲੋਂ ਜੋ ਟੈਸਟ ਲਿਆ ਗਿਆ, ਉਹਦੇ ਵਿੱਚ ਵਨ ਸਿਕਸਟੀ ਨਾਈਨ ਬੱਚੇ ਅਪੀਅਰ ਹੋਏ ਅਤੇ ਮੈਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਨੈਕਸਟ ਟੈਸਟ ਦੇ ਵਿੱਚ ਪਹੁੰਚਣਗੇ।
ਸੋ ਬਹੁਤ ਸਾਰੇ ਜਿਹੜੇ ਲੰਗਰ ਨੇ ਚੱਲ ਰਹੇ ਨੇ, ਕਿਤੇ ਅ, ਠੰਡੇ ਮਿੱਠੇ ਜਲ ਦੀ ਛਬੀਲ ਹੁੰਦੀ ਹੈ, ਕਿਤੇ ਅ, ਦਾਲ ਪ੍ਰਸ਼ਾਦ ਦੇ ਲੰਗਰ, ਪਰ ਅਸਲੀ ਲੰਗਰ ਜਿਹੜਾ ਹੈ ਉਹ ਹੈ ਲੰਗਰ ਵਿੱਦਿਆ ਦਾ। ਸੋ ਇਹ ਜਿਹੜੀ ਸੰਸਥਾ ਲੰਗਰ ਲਾ ਰਹੀ ਹੈ, ਸਾਡੀ ਪੁਕਾਰ ਟੀਵੀ ਵੱਲੋਂ ਵੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਵਾਕਈ ਲੋੜ ਹੈ ਇਸ ਗਰੀਬ ਬੱਚੇ ਨੂੰ ਅਡਾਪਟ ਕਰਨ ਦੀ, ਤਾਂ ਜੋ ਜਿਹੜੀ ਸਿੱਖੀ ਆ ਉਹ ਪ੍ਰਫੁੱਲਤ ਹੋਏ, ਉਹ ਅੱਗੇ ਵਧੇ। ਸੋ ਬਹੁਤ ਬਹੁਤ ਧੰਨਵਾਦ ਹੈ ਤੁਸੀਂ ਦੇ ਪੁਕਾਰ ਟੀਵੀ। ਕੈਮਰਾਮੈਨ ਦਲਵੀਰ ਬੂਰਾ, ਬਲਜਿੰਦਰ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।